ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸੀਐਮ ਰੇਖਾ ਗੁਪਤਾ ਤੇ ਹਮਲਾ ਕਰਨ ਵਾਲੇ ਨੇ ਕੀਤਾ ਖੁਲਾਸਾ, ਜਾਣੋ ਪੂਰੀ ਖਬਰ। ਨਵੀਂ ਦਿੱਲੀ। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਉੱਪਰ ਹਮਲਾ ਕਰਨ ਵਾਲੇ ਕੁਝ ਖੁਲਾਸੇ ਕੀਤੇ ਜਾ ਰਹੇ ਹਨ ਅਤੇ ਸੂਤਰਾਂ ਦੀ ਮੰਨੀਏ ਤਾਂ ਇਹ ਇੱਕ ਸਾਜ਼ਿਸ਼ ਸੀ। ਦਰਅਸਲ ਬੁੱਧਵਾਰ ਨੂੰ ਇੱਕ ਜਨਤਕ ਸੁਣਵਾਈ ਦੌਰਾਨ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਗੁਜਰਾਤ ਦੇ ਇੱਕ ਵਿਅਕਤੀ ਨੇ ਹਮਲਾ ਕਰ ਦਿੱਤਾ। ਸਰਕਾਰੀ ਮੰਤਰੀਆਂ ਦੇ ਅਨੁਸਾਰ ਰਾਜੇਸ਼ ਨੇ ਅਚਾਨਕ ਮੁੱਖ ਮੰਤਰੀ ਤੇ ਹਮਲਾ ਕਰ ਦਿੱਤਾ ਅਤੇ ਜਾਣਕਾਰੀ ਮਿਲ ਰਹੀ ਹੈ। ਅਤੇ ਉਹਨਾਂ ਨੂੰ ਥੱਪੜ ਮਾਰਿਆ, ਉਹਨਾਂ ਦੇ ਵਾਲ ਫੜੇ ਤੇ ਉਹਨਾਂ ਨੂੰ ਡਿੱਗਣ ਲਈ ਮਜਬੂਰ ਕਰ ਦਿੱਤਾ। ਮੁੱਖ ਮੰਤਰੀ ਬਹੁਤ ਮੁਸ਼ਕਿਲ ਨਾਲ ਉਹਨਾਂ ਦੇ ਚੰਗੁਲ ਤੋਂ ਬਚਿਆ ਅਤੇ ਪੁਲਿਸ ਦੋਸ਼ੀ ਨੇ ਪੁੱਛਗਿੱਛ ਕਰ ਰਹੀ ਅਤੇ ਜਿਸ ਤੇ ਪਹਿਲਾਂ ਵੀ ਕਈ ਮਾਮਲੇ ਚੱਲ ਰਹੇ ਹਨ। ਹਮਲੇ ਦੇ ਪਿੱਛੇ ਦੇ ਕਾਰਨ ਅਤੇ ਕਾਰਨ ਜਾਣਨ ਦੀ ਕੋਸ਼ਿਸ਼ ਕਰ ਰਹੀ। ਫਿਲਹਾਲ ਆਪਣੇ ਆਪ ਨੂੰ ਕੁੱਤੇ ਪ੍ਰੇਮੀ ਦੱਸਣ ਵਾਲੇ ਰਾਜੇਸ਼ ਖਿਮਜੀ ਨੇ ਕਿਹਾ ਕਿ ਉਸ ਨੇ ਇੱਕ ਵੀਡੀਓ ਦੇਖਣ ਤੋਂ ਬਾਅਦ ਰੇਖਾ ਗੁਪਤਾ ਤੇ ਹਮਲਾ ਦਾ ਫੈਸਲਾ ਕੀਤਾ।